ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਐਡੂਕੇਅਰ ਐਪ ਦੇ ਉੱਤੇ ਦਸਵੀਂ ਜਮਾਤ ਦੇ Panjabi Paper A ਦੇ ਕੁਛ ਪ੍ਰਸ਼ਨ ਨੇ। ਇੱਦਾਂ ਆਪਾਂ ਇਹ ਐਪ ਖੋਲ੍ਹ ਲੈਣਾ, ਤਾਂ ਉਹਦੇ ਵਿੱਚ ਪੀ ਐਮ ਸ਼੍ਰੀ ਸਟੱਡੀ ਮੈਟੀਰੀਅਲ ਦੇ ਵਿੱਚ ਜਾ ਕੇ ਦਸਵੀਂ ਕਲਾਸ ਖੋਲ੍ਹਣੀ ਹੈ, ਦਸਵੀਂ ਕਲਾਸ ਦੀ ਪੰਜਾਬੀ। ਤਾਂ ਇੱਥੇ ਪਹਿਲਾਂ ਪੰਜਾਬੀ ਦਾ ਏ ਪੇਪਰ ਹੈ ਜਿਹੜਾ, ਉਹਦੀ ਰੂਪਰੇਖਾ ਹੈ ਕਿ ਉਹ ਕਿਸ ਤਰ੍ਹਾਂ ਨਾਲ ਕੁਐਸਚਨ ਆਉਣੇ ਆ। ਉਸ ਤੋਂ ਬਾਅਦ ਇਹ ਕੁਛ ਪ੍ਰਸ਼ਨ ਦਿੱਤੇ ਹੋਏ ਨੇ, ਤਾਂ ਇਹ ਸਿਰਫ ਪ੍ਰਸ਼ਨ ਹੀ ਨੇ, ਇਹਨਾਂ ਦੇ ਉੱਤਰ ਮੈਂ ਤੁਹਾਨੂੰ ਹੁਣ ਦੱਸੂੰਗੀ। ਕਾਪੀ ਪੈਨ ਲੈ ਕੇ ਬੈਠੋ ਤੁਸੀਂ ਅਤੇ ਇਹ ਪ੍ਰਸ਼ਨ ਦੇਖ ਕੇ ਨਾਲ ਦੀ ਨਾਲ ਇਹਨਾਂ ਦੇ ਉੱਤਰ ਹੈ ਜਿਹੜੇ ਉਹ ਨੋਟ ਕਰਦੇ ਜਾਓ, ਕਿਉਂਕਿ ਬਹੁਤ ਹੀ ਇੰਪੋਰਟੈਂਟ ਪ੍ਰਸ਼ਨ ਨੇ ਇਹ। ਹੁਣ ਜਿਹੜਾ ਤੁਹਾਡਾ ਇਹ ਸਤੰਬਰ ਦਾ ਪੇਪਰ ਸੀ, ਉਹ ਸਾਰੇ ਪ੍ਰਸ਼ਨ ਇਹਨਾਂ ਵਿੱਚੋਂ ਹੀ ਆਏ ਵੇ ਹੈ ਅਤੇ ਫਾਈਨਲ ਐਗਜ਼ਾਮ ਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਹੀ ਆਉਣ ਦੀ ਸੰਭਾਵਨਾ ਹੈ। ਤਾਂ ਪਹਿਲਾ ਪ੍ਰਸ਼ਨ ਹੈ, ਪਵਨ ਗੁਰੂ ਪਾਣੀ ਪਿਤਾ ਸ਼ਬਦ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਤਾਂ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਦੂਸਰਾ, ਪਵਨ ਗੁਰੂ ਪਾਣੀ ਪਿਤਾ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਕਿਹਨਾਂ ਲੋਕਾਂ ਦੀ ਪ੍ਰਸ਼ੰਸਾ ਕਰਦੇ ਹਨ? ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲਿਆਂ ਦੀ। ਤੀਸਰਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਦੀ ਮਹਾਨਤਾ ਕਿਸ ਸ਼ਬਦ ਵਿੱਚ ਦੱਸੀ ਹੈ? ਸੋ ਕਿਉ ਮੰਦਾ ਆਖੀਐ ਸ਼ਬਦ ਦੇ ਵਿੱਚ। ਚੌਥਾ ਹੈ, ਸ੍ਰੀ ਗੁਰੂ ਅਮਰਦਾਸ ਜੀ ਕਿਸ ਕਾਵਿ ਧਾਰਾ ਦੇ ਕਵੀ ਹਨ? ਤਾਂ ਇਹ ਗੁਰਮਤਿ ਕਾਵਿ ਧਾਰਾ ਦੇ ਕਵੀ ਹਨ। ਪੰਜਵਾਂ ਹੈ, ਤੂੰ ਮੇਰਾ ਪਿਤਾ ਤੂੰ ਮੇਰਾ ਮਾਤਾ ਸ਼ਬਦ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਤਾਂ ਇਹ ਗੁਰੂ ਅਰਜਨ ਦੇਵ ਜੀ ਦੀ ਰਚਨਾ ਹੈ। ਛੇਵਾਂ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ ਬਾਣੀ ਕਿਸ ਗੁਰੂ ਸਾਹਿਬ ਦੁਆਰਾ ਰਚੀ ਹੋਈ ਹੈ? ਤਾਂ ਇਹ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਰਚੀ ਹੋਈ ਹੈ। ਸੱਤਵਾਂ ਹੈ, ਸਤਿਗੁਰ ਨਾਨਕ ਪ੍ਰਗਟਿਆ ਕਿਸ ਕਵੀ ਦੀ ਰਚਨਾ ਹੈ? ਤਾਂ ਇਹ ਭਾਈ ਗੁਰਦਾਸ ਜੀ ਦੀ ਰਚਨਾ ਹੈ। ਅੱਠਵਾਂ ਹੈ, ਸਤਿਗੁਰ ਨਾਨਕ ਪ੍ਰਗਟਿਆ ਰਚਨਾ ਵਿੱਚ ਕਿਸ ਗੁਰੂ ਜੀ ਦੇ ਜਨਮ ਦਾ ਜ਼ਿਕਰ ਕੀਤਾ ਗਿਆ? ਤਾਂ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਾ ਜ਼ਿਕਰ ਕੀਤਾ। ਨੌਵਾਂ ਹੈ, ਸ਼ੇਖ ਫਰੀਦ ਜੀ ਕਿਸ ਕਾਵਿ ਧਾਰਾ ਦੇ ਕਵੀ ਹੈ? ਤਾਂ ਉਹ ਸੂਫੀ ਕਾਵਿ ਧਾਰਾ ਦੇ ਕਵੀ ਹੈ। ਦਸਵਾਂ, ਸ਼ਾਹ ਹੁਸੈਨ ਕਿਹੜੇ ਇਸ਼ਕ ਦੀ ਗੱਲ ਕਰਦਾ ਹੈ? ਤਾਂ ਉਹ ਇਸ਼ਕ ਹਕੀਕੀ ਦੀ ਗੱਲ ਕਰਦਾ ਹੈ। ਗਿਆਰ੍ਹਵਾਂ, ਸ਼ਾਹ ਹੁਸੈਨ ਨੇ ਤਾਣਾ ਤੇ ਬਾਣਾ ਕਿਸ ਨੂੰ ਕਿਹਾ? ਤਾਂ ਇਹ ਤਾਣਾ ਤੇ ਬਾਣਾ ਪਰਮਾਤਮਾ ਨੂੰ ਕਿਹਾ। ਬਾਰ੍ਹਵਾਂ, ਆਪ ਨੂੰ ਪਛਾਣ ਕਾਫੀ ਵਿੱਚ ਬੰਦੇ ਨੂੰ ਕਿਸ ਦੀ ਪਛਾਣ ਕਰਨ ਲਈ ਕਿਹਾ ਗਿਆ ਹੈ? ਆਪੇ ਦੀ ਪਛਾਣ ਕਰਨ ਲਈ ਕਿਹਾ ਗਿਆ। ਤੇਰ੍ਹਵਾਂ ਹੈ, ਸ਼ੌਹ ਨੂੰ ਕੌਣ ਪਾਉਂਦਾ ਹੈ? ਜੋ ਕੁਰਬਾਨੀ ਦਿੰਦਾ ਹੈ। ਚੌਦ੍ਹਵਾਂ, ਮਿਰਜ਼ੇ ਨੂੰ ਕਿਸ ਦਾ ਹੰਕਾਰ ਸੀ? ਆਪਣੀ ਬਹਾਦਰੀ ਦਾ। ਪੰਦਰ੍ਹਵਾਂ, ਮਿਰਜ਼ੇ ਦੇ ਤਰਕਸ਼ ਵਿੱਚ ਕਿੰਨੇ ਤੀਰ ਸਨ? ਤਿੰਨ ਸੌ।
ਸੋਲ੍ਹਵਾਂ, ਰਾਂਝੇ ਦੇ ਭਰਾਵਾਂ ਨੇ ਰਾਂਝੇ ਨੂੰ ਕਿਹੋ ਜਿਹੀ ਜ਼ਮੀਨ ਦਿੱਤੀ? ਬੰਜਰ। ਸਤਾਰ੍ਹਵਾਂ, ਵਾਰਿਸ ਸ਼ਾਹ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਹੀਰ। ਅਠਾਰ੍ਹਵਾਂ, ਪੂਰਨ ਭਗਤ ਦੀ ਮਾਂ ਕੌਣ ਸੀ? ਤਾਂ ਪੂਰਨ ਭਗਤ ਦੀ ਮਾਂ ਇੱਛਰਾਂ ਸੀ। ਉੱਨੀਵਾਂ, ਚੰਡੀ ਦੀ ਵਾਰ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਤਾਂ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਵੀਹਵਾਂ, ਚੰਡੀ ਦੀ ਵਾਰ ਵਿੱਚ ਲੜਾਈ ਕਿਸ ਦੇ ਖਿਲਾਫ ਹੈ? ਦੈਂਤਾਂ ਦੇ ਖਿਲਾਫ। ਇੱਕੀਵਾਂ, ਜੰਗਨਾਮੇ ਵਿੱਚ ਕਵੀ ਸਿੰਘਾਂ ਦੇ ਕਿਸ ਗੁਣ ਨੂੰ ਪੇਸ਼ ਕਰਦਾ ਹੈ? ਸਿੰਘਾਂ ਦੀ ਬਹਾਦਰੀ ਨੂੰ। ਬਾਈਵਾਂ, ਜੰਗਨਾਮੇ ਵਿੱਚ ਸਰਕਾਰ ਸ਼ਬਦ ਕਿਸ ਲਈ ਵਰਤਿਆ ਹੈ? ਤਾਂ ਇਹ ਸਰਕਾਰ ਸ਼ਬਦ ਮਹਾਰਾਜਾ ਰਣਜੀਤ ਸਿੰਘ ਲਈ ਵਰਤਿਆ ਗਿਆ ਹੈ। ਉਸ ਤੋਂ ਅੱਗੇ ਤੇਈਵਾਂ ਕੁਐਸਚਨ ਹੈ, ਫਰੰਗੀ ਸ਼ਬਦ ਕਿਸ ਲਈ ਵਰਤਿਆ? ਅੰਗਰੇਜ਼ਾਂ ਲਈ। ਚੌਵੀਵਾਂ ਕੁਐਸਚਨ ਹੈ ਜਿਹੜਾ ਉਹ ਰਚਨਾਵਾਂ ਦੇ ਨਾਲ ਰਚਨਾਕਾਰ ਦਾ ਸਹੀ ਮਿਲਾਨ ਕਰਨਾ। ਤਾਂ ਇਹ ਏ ਸਰੀਰਾ ਮੇਰਿਆ ਲਿਖਤ ਹੈ ਗੁਰੂ ਅਮਰਦਾਸ ਜੀ ਦੀ, ਸੋ ਕਿਉ ਮੰਦਾ ਆਖੀਏ ਗੁਰੂ ਨਾਨਕ ਦੇਵ ਜੀ ਦੀ, ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ, ਆਪ ਨੂੰ ਪਛਾਣ ਸ਼ਾਹ ਹੁਸੈਨ ਦੀ, ਤੇਰਾ ਨਾਮ ਧਿਆਈ ਦਾ ਸਾਈਂ ਬੁੱਲੇ ਸ਼ਾਹ ਦੀ। ਅੱਗੇ ਪੱਚੀਵਾਂ ਕੁਐਸਚਨ ਹੈ, ਰਬਾਬੀ ਕੌਣ ਸੀ? ਤਾਂ ਉਹ ਫਰਹਿੰਦਾ ਸੀ। ਛੱਬੀਵਾਂ, ਮਰਦਾਨੇ ਨੇ ਬੇਬੇ ਨਾਨਕੀ ਤੋਂ ਕਿੰਨੇ ਰੁਪਏ ਲਏ ਸਨ? ਸੱਤ। ਸਤਾਈਵਾਂ, ਲੇਖਕ ਮਨੁੱਖ ਦੀ ਆਤਮਾ ਦਾ ਚਿੱਤਰ ਕਿਸ ਨੂੰ ਕਹਿੰਦਾ ਹੈ? ਬੋਲੀ ਨੂੰ। ਅਠਾਈਵਾਂ, ਸਾਡੀ ਬਚਪਨ ਦੀ ਬੋਲੀ ਕਿਹੜੀ ਹੁੰਦੀ ਹੈ? ਸਾਡੇ ਮਾਂ ਦੀ ਬੋਲੀ। ਉਣੱਤੀਵਾਂ, ਬੋਲੀ ਲੇਖ ਅਨੁਸਾਰ ਆਮ ਤੌਰ 'ਤੇ ਕੌਣ ਸਿਆਣੇ ਤੇ ਦਿਲਚਸਪ ਹੁੰਦੇ ਹੈ? ਅੰਨ੍ਹੇ ਲੋਕ। ਤੀਹਵਾਂ, ਮਨੁੱਖ ਦਾ ਆਚਰਣ ਕਿੱਥੇ ਬਣਦਾ ਹੈ? ਘਰ ਵਿੱਚ। ਇਕੱਤੀਵਾਂ, ਸਮਾਜ ਅਤੇ ਦੇਸ਼ ਦਾ ਪਿਆਰ ਕਿੱਥੋਂ ਪੈਦਾ ਹੁੰਦਾ ਹੈ? ਘਰ ਵਿੱਚੋਂ। ਬੱਤੀਵਾਂ, ਕਿਹੜੇ ਧਰਮ ਵਿੱਚ ਅਰਦਾਸ ਦੀ ਖਾਸ ਅਹਿਮੀਅਤ ਹੈ? ਸਿੱਖ ਧਰਮ ਵਿੱਚ। ਤੇਤੀਵਾਂ, ਸਿੱਖਾਂ ਦੀ ਅਰਦਾਸ ਕਿਸ ਚੀਜ਼ ਦੀ ਮੰਗ ਕਰਦੀ ਹੈ? ਸਰਬੱਤ ਦੇ ਭਲੇ ਦੀ। ਚੌਂਤੀਵਾਂ, ਅਰਦਾਸ ਕਦੋਂ ਕੀਤੀ ਜਾਂਦੀ ਹੈ? ਹਰ ਮੌਕੇ 'ਤੇ। ਪੈਂਤੀਵਾਂ, ਬਾਬਾ ਸ਼ਬਦ ਕਿਸ ਦਾ ਸੂਚਕ ਹੈ? ਸਿਆਣਪ ਦਾ। ਛੱਤੀਵਾਂ, ਬਾਬਾ ਰਾਮ ਸਿੰਘ ਕੂਕਾ ਨੇ ਕਿਹੜੀ ਜਥੇਬੰਦੀ ਬਣਾਈ? ਨਾਮਧਾਰੀ ਜਥੇਬੰਦੀ। ਸੈਂਤੀਵਾਂ, ਬਾਬਾ ਸ਼ਬਦ ਕਿਹੜੀ ਭਾਸ਼ਾ ਦਾ ਸ਼ਬਦ ਹੈ? ਅਰਬੀ ਭਾਸ਼ਾ ਦਾ। ਅਠੱਤੀਵਾਂ, ਕਾਲੀਦਾਸ ਨੂੰ ਹਿੰਦੁਸਤਾਨ ਦਾ ਸ਼ੈਕਸਪੀਅਰ ਕਿਸ ਨੇ ਕਿਹਾ ਹੈ? ਪੱਛਮੀ ਵਿਦਵਾਨਾਂ ਨੇ। ਉਨਤਾਲੀਵਾਂ, ਤੁਰਦੇ ਰਹਿਣ ਵਾਲੇ ਵਿਅਕਤੀ ਦਾ ਪ੍ਰਤੀਕ ਕੌਣ ਹੈ? ਸਬਰ ਅਤੇ ਸੰਤੋਖ। ਚਾਲੀਵਾਂ ਕੁਐਸਚਨ ਹੈ ਜਿਹੜਾ ਉਹ ਵਾਰਤਕ ਲੇਖਾਂ ਦਾ ਲੇਖਕਾਂ ਦੇ ਨਾਲ ਸਹੀ ਮਿਲਾਨ ਕਰਨਾ ਹੈ। ਤਾਂ ਘਰ ਦਾ ਪਿਆਰ ਲਿਖਿਆ ਹੋਇਆ ਹੈ ਪ੍ਰਿੰਸੀਪਲ ਤੇਜਾ ਸਿੰਘ ਨੇ।
ਬੋਲੀ ਗੁਰਬਖਸ਼ ਸਿੰਘ, ਪ੍ਰਾਰਥਨਾ ਡਾਕਟਰ ਬਲਵੀਰ ਸਿੰਘ, ਬਾਬਾ ਰਾਮ ਸਿੰਘ ਕੂਕਾ ਸਰਦਾਰ ਕਪੂਰ ਸਿੰਘ, ਮਹਾਕਵੀ ਕਾਲੀਦਾਸ ਪ੍ਰੋਫੈਸਰ ਪਿਆਰਾ ਸਿੰਘ ਪਦਮ, ਮੇਰੇ ਵੱਡ ਵਡੇਰੇ ਗਿਆਨੀ ਗੁਰਦਿੱਤ ਸਿੰਘ, ਤੁਰਨ ਦਾ ਹੁਨਰ ਨਰਿੰਦਰ ਸਿੰਘ ਕਪੂਰ। ਅੱਗੇ ਹੈ ਇਕਤਾਲੀਵਾਂ ਕੁਐਸਚਨ, ਕੁਲਫੀ ਲਈ ਕਾਕਾ ਆਪਣੇ ਪਿਤਾ ਪਾਸੋਂ ਕਿੰਨੇ ਪੈਸੇ ਮੰਗ ਰਿਹਾ ਸੀ? ਟਕਾ। ਬਿਆਲੀਵਾਂ, ਕਿਸ ਦੀ ਤੰਗੀ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੁੰਦੀ ਹੈ? ਪੈਸੇ ਦੀ ਤੰਗੀ। ਤਰਤਾਲੀਵਾਂ, ਬਲਵੰਤ ਰਾਏ ਕਿਹੜੇ ਦੇਸ਼ ਵਿੱਚ ਰਹਿੰਦਾ ਸੀ? ਇੰਗਲੈਂਡ। ਚੁਤਾਲੀਵਾਂ, ਬਲਵੰਤ ਰਾਏ ਕਿੰਨੇ ਸਾਲਾਂ ਤੋਂ ਇੰਗਲੈਂਡ ਰਹਿ ਰਿਹਾ ਸੀ? ਪੱਚੀ ਸਾਲਾਂ ਤੋਂ। ਪੰਤਾਲੀਵਾਂ, ਕਰਤਾਰ ਸਿੰਘ ਦੀ ਮੌਤ ਦਾ ਮੁੱਖ ਕਾਰਨ ਕੀ ਸੀ? ਨਸ਼ਿਆਂ ਦੀ ਲਤ। ਛਿਆਲੀਵਾਂ, ਮਾਤਾ ਦੀਨ ਕਿਸ ਦੀ ਚੋਰੀ ਕਰਦਾ ਸੀ? ਰਾਤਬ ਦੀ। ਸੰਤਾਲੀਵਾਂ, ਬੰਮ ਨੂੰ ਕਿਸ ਨਾਲ ਈਰਖਾ ਸੀ? ਮਾਤਾ ਦੀਨ ਨਾਲ। ਅੜਤਾਲੀਵਾਂ, ਬਾਗੀ ਦੀ ਧੀ ਸ਼ਬਦ ਕਿਸ ਲਈ ਵਰਤਿਆ ਗਿਆ? ਲਾਜ ਲਈ। ਉਣੰਜਾ, ਵੀਰਾਂ ਵਾਲੀ ਦੀ ਮੌਤ ਦਾ ਮੁੱਖ ਕਾਰਨ ਕੀ ਸੀ? ਆਪਣੀ ਭਤੀਜੀ ਦੀ ਸੰਭਾਲ ਨਾ ਕਰ ਸਕਣ ਦਾ ਦੁੱਖ। ਪੰਜਾਹ, ਬਾਗੀ ਦੀ ਧੀ ਕਹਾਣੀ ਦਾ ਸਮਾਂ ਕਿਹੜਾ ਹੈ? ਆਜ਼ਾਦੀ ਤੋਂ ਪਹਿਲਾਂ ਦਾ। ਇਕਵੰਜਾ, ਹੁਸ਼ਨਾਕ ਸਿੰਘ ਲਾਜ ਦਾ ਕੀ ਲੱਗਦਾ ਹੈ? ਫੁੱਫੜ। ਬਵੰਜਾ, ਕਰਮ ਸਿੰਘ ਦੀ ਮੌਤ ਬਾਰੇ ਮਾਨ ਸਿੰਘ ਨੂੰ ਕਿਸ ਤੋਂ ਪਤਾ ਲੱਗਿਆ? ਡਾਕੀਏ ਤੋਂ। ਤਾਂ ਅੱਗੇ ਤਰਵੰਜਵਾਂ ਕੁਐਸਚਨ ਹੈ, ਧਰਤੀ ਹੇਠਲਾ ਬਲਦ ਕਹਾਣੀ ਵਿੱਚ ਕਿਹੜੇ ਦੇਸ਼ ਦੀ ਲੜਾਈ ਦਾ ਜ਼ਿਕਰ ਹੈ? ਤਾਂ ਉਹ ਬਰਮਾ ਦੀ ਲੜਾਈ ਦਾ ਜ਼ਿਕਰ ਹੈ। ਚੁਰੰਜਾ ਨੰਬਰ, ਰਸ਼ੀਦ ਦਾ ਪੁੱਤਰ ਕਿਸ ਦੇਸ਼ ਵਿੱਚ ਰਹਿੰਦਾ ਸੀ? ਅਮਰੀਕਾ। ਪਚਵੰਜਾ, ਰਸ਼ੀਦ ਨੂੰ ਕਿਹੜੀ ਬਿਮਾਰੀ ਸੀ? ਮਿਹਦੇ ਦਾ ਕੈਂਸਰ। ਛਪੰਜਾ ਕੁਐਸਚਨ ਹੈ, ਹੇਠਾਂ ਦਿੱਤੀਆਂ ਕਹਾਣੀਆਂ ਦਾ ਕਹਾਣੀਕਾਰਾਂ ਨਾਲ ਸਹੀ ਮਿਲਾਨ ਕਰੋ। ਤਾਂ ਕੁਲਫੀ ਕਹਾਣੀ ਲਿਖੀ ਹੋਈ ਹੈ ਸੁਜਾਨ ਸਿੰਘ ਨੇ, ਮੜੀਆਂ ਤੋਂ ਦੂਰ ਰਘਬੀਰ ਢੰਡ, ਅੰਗ ਸੰਗ ਵਰਿਆਮ ਸੰਧੂ, ਬੰਮ ਬਹਾਦਰ ਗੁਰਬਖਸ਼ ਸਿੰਘ, ਬਾਗੀ ਦੀ ਧੀ ਗੁਰਮੁਖ ਸਿੰਘ ਮੁਸਾਫਿਰ, ਧਰਤੀ ਹੇਠਲਾ ਬਲਦ ਕੁਲਵੰਤ ਸਿੰਘ ਵਿਰਕ, ਇੱਕ ਪੈਰ ਘੱਟ ਤੁਰਨਾ ਅਜੀਤ ਕੌਰ। ਉਸ ਤੋਂ ਬਾਅਦ ਹੈ ਸਤਵੰਜਾ ਨੰਬਰ ਕੁਐਸਚਨ, ਵਜ਼ੀਰਾ ਕਿਹੜੇ ਬੰਬ ਬਣਾਉਂਦਾ ਸੀ? ਟਾਂਗੇ ਦੇ ਬੰਬ। ਅਠਵੰਜਾ, ਨਾਇਕ ਇਕਾਂਗੀ ਦਾ ਪਾਤਰ ਪਿਤਾ ਕਿੰਨਾ ਪੜ੍ਹਿਆ ਹੋਇਆ? ਦਸ ਪਾਸ। ਉਣਾਹਠ, ਕੀ ਪੜ੍ਹ ਕੇ ਔਰੰਗਜ਼ੇਬ ਪਛਤਾਵੇ ਨਾਲ ਭਰ ਗਿਆ? ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖਿਆ ਜ਼ਫਰਨਾਮਾ। ਸੱਠ, ਸ਼ਰਨਜੀਤ ਦੇ ਲੜਕੇ ਦਾ ਨਾਂ ਕੀ ਸੀ? ਨੀਟੂ। ਇਕਾਹਠ ਨੰਬਰ ਕੁਐਸਚਨ ਹੈ ਜਿਹੜਾ ਉਹ ਇਕਾਂਗੀਆਂ ਦਾ ਇਕਾਂਗੀਕਾਰਾਂ ਨਾਲ ਸਹੀ ਮਿਲਾਨ ਕਰਨਾ ਹੈ। ਤਾਂ ਬੰਬ ਕੇਸ ਲਿਖੀ ਹੋਈ ਹੈ ਬਲਵੰਤ ਗਾਰਗੀ ਦੀ, ਨਾਇਕ ਗੁਰਸ਼ਰਨ ਸਿੰਘ, ਸਮੁੰਦਰੋਂ ਪਾਰ ਕਪੂਰ ਸਿੰਘ ਘੁੰਮਣ, ਜ਼ਫਰਨਾਮਾ ਡਾਕਟਰ ਹਰਚਰਨ ਸਿੰਘ, ਦੂਜਾ ਵਿਆਹ ਪ੍ਰਿੰਸੀਪਲ ਸੰਤ ਸਿੰਘ ਸੇਖੋਂ।
ਤਾਂ ਬਾਹਠ ਨੰਬਰ ਕੁਐਸਚਨ ਹੈ, ਨਾਵਲ ਇੱਕ ਹੋਰ ਨਵਾਂ ਸਾਲ ਦਾ ਲੇਖਕ ਕੌਣ ਹੈ? ਨਿਰੰਜਨ ਤਸਨੀਮ। ਤਰੇਹਠ, ਬਚਪਨ ਵਿੱਚ ਬੰਤਾ ਕਿਸ ਕੋਲੋਂ ਬਾਤਾਂ ਸੁਣਨ ਦਾ ਆਨੰਦ ਲੈਂਦਾ? ਬੇਬੇ ਕੋਲੋਂ। ਚੌਂਹਠ, ਨਾਵਲ ਇੱਕ ਹੋਰ ਨਵਾਂ ਸਾਲ ਦੀਆਂ ਘਟਨਾਵਾਂ ਕਿਸ ਸ਼ਹਿਰ ਨਾਲ ਸੰਬੰਧਿਤ ਹੈ? ਅੰਮ੍ਰਿਤਸਰ ਨਾਲ। ਪੈਂਹਠ, ਇੱਕ ਹੋਰ ਨਵਾਂ ਸਾਲ ਨਾਵਲ ਦੀਆਂ ਘਟਨਾਵਾਂ ਕਿਸ ਦਿਨ ਵਾਪਰੀਆਂ? ਨਵੇਂ ਸਾਲ ਵਾਲੇ ਦਿਨ। ਛਿਆਹਠ, ਬੰਤਾ ਕਿੰਨਾ ਪੜ੍ਹਿਆ ਹੋਇਆ ਸੀ? ਪੰਜਵੀਂ ਫੇਲ। ਸਤਾਹਠ, ਫੱਤੂ ਰਿਕਸ਼ੇ ਵਾਲਾ ਕੀ ਵੇਚਣ ਦਾ ਕੰਮ ਕਰਦਾ ਸੀ? ਅਫੀਮ। ਅਠਾਹਠ, ਤਾਰੋ ਫੁੰਮਣ ਨੂੰ ਕੀ ਕਹਿ ਕੇ ਬੁਲਾਉਂਦੀ ਹੈ? ਰਾਜਾ ਬੇਟਾ। ਉਣਹੱਤਰ, ਬੰਤਾ ਤਾਰੋ ਨੂੰ ਕੀ ਕਹਿ ਕੇ ਬੁਲਾਉਂਦਾ? ਭਲੀ ਲੋਕ। ਸੱਤਰ, ਬੰਤੇ ਅਨੁਸਾਰ ਸ਼ਹੀਦਾਂ ਦਾ ਖੂਨ ਕਿੱਥੇ ਡੁੱਲ੍ਹਿਆ ਸੀ? ਜਲ੍ਹਿਆਂ ਵਾਲੇ ਬਾਗ ਵਿੱਚ। ਇਕਹੱਤਰ, ਨਵੇਂ ਸਾਲ ਦੀ ਕਮਾਈ ਵਿੱਚੋਂ ਤਾਰੋ ਬੰਤੇ ਨੂੰ ਕੀ ਲਿਆਉਣ ਲਈ ਕਹਿੰਦੀ ਹੈ? ਦੇਸੀ ਘਿਓ। ਬਹੱਤਰ, ਜਲ੍ਹਿਆਂ ਵਾਲਾ ਬਾਗ ਸਾਨੂੰ ਕਿਸ ਦੀ ਯਾਦ ਦਿਵਾਉਂਦਾ? ਦੇਸ਼ ਭਗਤਾਂ ਦੀ ਕੁਰਬਾਨੀ ਦੀ। ਤਾਂ ਇਹ ਬਹੱਤਰ ਛੋਟੇ ਪ੍ਰਸ਼ਨ ਹੈ। ਤਾਂ ਫਾਈਨਲ ਐਗਜ਼ਾਮ ਦੇ ਵਿੱਚੋਂ ਇਹਨਾਂ ਪ੍ਰਸ਼ਨਾਂ ਦੇ ਵਿੱਚੋਂ ਹੀ ਜਿਹੜਾ ਪਹਿਲਾ ਕੁਐਸਚਨ ਹੈ ਉਹ ਆਊਗਾ ਪੇਪਰ ਦੇ ਵਿੱਚ, ਤਾਂ ਇਸ ਲਈ ਇਹਨਾਂ ਦੀ ਚੰਗੀ ਤਰ੍ਹਾਂ ਨਾਲ ਤਿਆਰੀ ਕਰ ਲਓ। ਤਾਂ ਇਹ ਵੀਹ ਨੰਬਰ ਤੁਹਾਡੇ ਇਹਨਾਂ ਪ੍ਰਸ਼ਨਾਂ ਦੇ ਵਿੱਚੋਂ ਬਣ ਜਾਣੇ। Thank you.